amritsar ਚੋਰੀ ਦਾ ਇੱਕ ਬੇਹੱਦ ਹੀ ਵੱਖਰਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਛੇਹਰਟਾ ਦੇ ਖੰਡਵਾਲਾ ਇਲਾਕੇ 'ਚ ਚਰਨਜੀਤ ਜਵੈਲਰਸ ਦੀ ਦੁਕਾਨ ਤੇ ਸਵੇਰ ਦੇ ਸਮੇਂ ਇੱਕ ਨੌਜਵਾਨ ਆਉਂਦਾ ਹੈ ਤੇ ਕਹਿੰਦਾ ਹੈ ਕਿ ਥੋੜ੍ਹੇ ਦਿਨਾਂ ਬਾਅਦ ਮੇਰਾ ਵਿਆਹ ਹੈ ਤੇ ਉਸ ਲਈ ਮੁੰਦਰੀ ਵਿਖਾਓ। ਕਈ ਮੁੰਦਰੀਆਂ ਵੇਖਦਾ ਹੈ ਤੇ ਫਿਰ ਇੱਕ ਮੁੰਦਰੀ ਨੂੰ ਉਂਗਲੀ 'ਚ ਪਾ ਕੇ ਟਰਾਈ ਕਰਦਾ ਹੈ ਤੇ ਦੁਕਾਨਦਾਰ ਮਾਲਕ ਨੂੰ ਪੁੱਛਦਾ ਹੈ ਕਿ ਵਿਆਹ ਲਈ ਮੁਕਟ ਮਿਲ ਜਾਵੇਗਾ। ਦੁਕਾਨਦਾਰ ਨੇ ਆਪਣੇ ਬੇਟੇ ਨੂੰ ਫੋਨ ਕਰਕੇ ਪੁੱਛਿਆ ਤੇ ਫਿਰ ਜਦੋਂ ਬੇਟੇ ਨੇ ਮੋਬਾਈਲ ਤੇ ਦੁਕਾਨ ਦੇ ਕੈਮਰੇ ਚੈੱਕ ਕੀਤੇ ਤਾਂ ਉਸ ਨੌਜਵਾਨ ਤੇ ਸ਼ੱਕ ਹੋਇਆ। ਪਰ ਜਦੋਂ ਦੁਕਾਨ ਮਾਲਕ ਇੱਕ ਮੁੰਦਰੀ ਨਾਪ ਕੇ ਵਾਪਿਸ ਰੱਖ ਰਿਹਾ ਹੁੰਦਾ ਹੈ, ਉਹ ਨੌਜਵਾਨ ਉੱਥੋਂ ਮੁੰਦਰੀ ਪਾ ਕੇ ਰਫੂ ਚੱਕਰ ਹੋ ਜਾਂਦਾ ਹੈ। ਇਹ ਸਾਰੀ ਘਟਨਾ CCTV ਕੈਮਰੇ 'ਚ ਕੈਦ ਹੋ ਗਈ ਹੈ।
ਗੱਲ ਇਹ ਵੀ ਉਹਨਾਂ ਆਣ ਕੇ ਛਾਪ ਵੇਖੀ ਆ, ਛਾਪ ਵੇਖ ਕੇ ਤੇ ਆਂਦਾ ਮਾਂ ਮੇਰੀ ਨਾ ਕਿਦਾ ਮਨਿਆਰੀ ਦੁਕਾਨ ਤੇ ਖਲੋਤੀ ਆ। ਉਹਨੇ ਆਂਦਾ ਵੀ ਉੱਥੋਂ ਹੋਰ ਵੀ ਸਮਾਨ ਸਮੂਨ ਲੈਣਾ ਆ ਤੇ ਮੈਂ ਮੁੰਦਰੀ ਵੇਖੀ, ਇੱਕ ਮੁੰਦਰੀ ਉਹਨੇ ਲਾਹਤੀ ਆ, ਦੂਜੀ ਮੁੰਦਰੀ ਵੇਖੀ ਆ। 1 ਮਿੰਟ 2 ਮਿੰਟ ਬੈਠਾ ਆ ਤੇ ਉਹ ਮੁੜ ਕੇ ਉਸੇ ਵੇਲੇ ਪਾ ਕੇ ਮੰਮੀ ਮੰਮੀ ਕਰਦਾ ਬਾਹਰ ਨੂੰ ਭੱਜ ਗਿਆ।
ਪੁਲਿਸ ਨੂੰ ਕੰਪਲੇਂਟ ਦਿੱਤੀ?
ਪੁਲਿਸ ਨੂੰ ਕੰਪਲੇਂਟ ਦਿੱਤੀ ਆ।
CCTV footage ਆਈ ਤੁਹਾਡੀ?
ਆਈ ਆ ਉਹਨਾਂ ਦੀ।
ਅੱਛਾ ਜੀ।
ਉਹਨਾਂ ਨੂੰ ਦਰਖਾਸਤ ਦੇ ਆਏ, ਉਹਦੇ ਮੌਕੇ ਦਾ ਜਾਇਜ਼ਾ ਲਵਾਂਗੇ। ਮੌਕੇ ਦੇ ਜਾਇਜ਼ੇ ਅਜੇ ਆਇਆ ਕੋਈ ਨਹੀਂ ਗਾ।
ਇਸ ਸੰਬੰਧੀ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
पुलिस ने वो आदमी ट्रेस कर लिया है हमने और उसके बाद उसके ऊपर जो लीगल एक्शन बनता है वो कर रहे हैं, तो जल्द से जल्द उसे गिरफ्तार करेंगे।
CCTV के जो फुटेज है उसके आधार पर पुलिस कहाँ तक तुरंत पहुंची कि जांच चल रही है?
वो उसकी आइडेंटिटी हो गई है, उसको पहचान कर ली गई है हमने, जल्दी रेड कर लेंगे, उसको पकड़ेंगे।
ਅੱਜ ਕੱਲ੍ਹ ਕਿਸੇ ਤੇ ਵੀ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਸੋ ਲੋੜ ਹੈ ਸਾਵਧਾਨ ਰਹਿਣ ਦੀ ਤਾਂ ਜੋ ਕੋਈ ਵੀ ਤੁਹਾਨੂੰ ਚੂਨਾ ਨਾ ਲਗਾ ਜਾਵੇ। amritsar ਤੋਂ ਲਲਿਤ ਸ਼ਰਮਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।